ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚਿੱਠੀ ਬਣਾਉਂਦਾ ਹੈ ਜੀ, ਉਹਦੇ ਵਿੱਚ ਜਦ ਹੋਰ ਸਾਰੇ ਆਪਣੇ ਨਾਲ ਬੀਤਿਆ ਇਤਿਹਾਸ ਉਹਦੀ ਚਰਚਾ ਹੀ ਨਹੀਂ ਸੀ ਕਰਦੇ। ਇਹ ਇੱਕ ਪੰਥ ਦਾ ਕੀਮਤੀ ਰਿਕਾਰਡ ਹੈ ਜੀ। ਜੋ ਜੋ ਸੈਂਟਰ ਦੀਆਂ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ, ਬੇਅੰਤ ਕੇ ਪੁਲਿਸ ਅਫਸਰਾਂ ਨੇ ਕੀਤਾ, ਉਹਦਾ ਇੱਕ ਥੱਬਾ ਤਿਆਰ ਕਰਕੇ ਅਸੀਂ ਬਾਹਰਲੇ ਦੇਸ਼ਾਂ ਨੂੰ ਸਮਝਾਉਂਦੇ ਹਾਂ ਕਿ ਸਿੱਖਾਂ ਨੂੰ ਟਾਰਗੇਟ ਕਰਕੇ ਕਿਲਿੰਗ ਕੀਤੀ ਗਈ ਹੈ ਤੇ ਸਾਡਾ ਸੱਭਿਆਚਾਰ ਦਬਾਇਆ ਗਿਆ, ਸਾਡੇ ਜਿਹੜੇ ਆਰਥਿਕਤਾ ਉਹਨੂੰ ਖਤਮ ਕੀਤਾ ਗਿਆ ਹੈਗਾ। ਤੇ ਜਿਹੜੀ ਇਸ ਚੀਜ਼ ਨੂੰ ਸਾਈਨ ਕੀਤਾ ਹੋਇਆ ਹੈ ਭਾਰਤ ਨੇ ਵੀ ਯੂਨਾਈਟਿਡ ਨੇਸ਼ਨਸ ਚਾਰਟਰ ਨੂੰ, ਉਹਦੇ ਵਿੱਚ ਜਿਹੜੇ ਕੌਮ ਨਾਲ ਮਨੁੱਖੀ ਅਧਿਕਾਰਾਂ ਦਾ ਵਿਤਕਰਾ ਹੁੰਦਾ ਹੈ, ਉਹਨੂੰ ਕਾਲੋਨੀ ਬਣਾ ਕੇ ਉਹਦਾ ਧਨ, ਉਹਦੀ ਜ਼ੁਬਾਨ, ਉਹਦਾ ਧਰਮ ਤਬਦੀਲ ਕੀਤਾ ਜਾਂਦਾ ਹੈਗਾ, ਉਹਦੇ ਲਈ ਰਹਿਤਾਂ ਹੈਗੀਆਂ, ਰਹਿਤਾਂ ਹੈਗੀਆਂ ਕਿ ਤੁਸੀਂ ਪਨਾਹ ਲੈ ਸਕਦੇ ਹੋ ਤੇ ਤੁਸੀਂ ਆਪ ਦੀ ਖੁਦਮੁਖਤਿਆਰੀ ਦੀ ਮੰਗ ਕਰ ਸਕਦੇ ਹੋ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਦੋਨੋਂ ਚੀਜ਼ਾਂ ਦੇ ਉੱਤੇ ਪਹਿਰਾ ਦਿੰਦਾ ਆ ਰਿਹਾ ਹੈਗਾ ਔਰ ਅਸੀਂ ਅੱਜ ਵੀ ਬੇਨਤੀ ਕਰਦੇ ਹਾਂ ਬਾਹਰਲੇ ਮੁਲਕਾਂ ਨੂੰ ਕਿ ਜਿੱਥੇ ਅਵਤਾਰ ਸਿੰਘ ਖੰਡਾ ਦੀ ਗੱਲ ਹੈ, ਜਿੱਥੇ ਗੁਰਪਤਵੰਤ ਸਿੰਘ ਪੰਨੂ ਦੀ ਗੱਲ ਹੈ, ਜਿੱਥੇ ਆਪਣੇ ਨਿੱਝਰ ਸਾਹਿਬ ਹਰਦੀਪ ਸਿੰਘ ਦੀ ਗੱਲ ਹੈ, ਉੱਥੇ ਭਾਰਤ ਦੀ ਜਿਹੜੀ ਸੋਚ ਹੈ ਸਿੱਖਾਂ ਪ੍ਰਤੀ, ਉਹ ਬਹੁਤ ਹੀ ਘਾਤਕ ਹੈ ਤੇ ਸ਼ਰਨ ਦੇਣਾ ਤੁਹਾਡਾ ਫਰਜ਼ ਹੈ। ਤੇ ਸਾਡੀ ਆਜ਼ਾਦੀ ਵਾਸਤੇ ਮੰਗ ਕਰਨਾ ਜਿਹੜੀ ਅਸੀਂ ਕਰਦੇ ਆਂ ਤੇ ਜਥੇਬੰਦੀਆਂ ਕਰਦੀਆਂ ਹੈ, ਉਹ ਸਾਡਾ ਹੱਕ ਹੈ। ਸੋ ਇਹ ਜਿਹੜੀ ਚਿੱਠੀ ਹੈ ਉਹਦਾ ਦਾਅਵਾ ਹੈ ਤੇ ਉਹ ਪੇਸ਼ ਕਰੀਦਾ ਹੁੰਦਾ ਹੈਗਾ। ਸੋ ਇਹ ਚਿੱਠੀ ਦਾ ਜੇ ਤੁਸੀਂ ਕਹਿੰਦੇ ਹੋ ਮੁੱਲ ਹੈ, ਇਹਦਾ ਮੁੱਲ ਨਹੀਂ ਹੈ। ਇਹ ਤਾਂ ਬਹੁਤ ਵੱਡਾ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਐਸਜੀਪੀਸੀ ਨੇ ਰਿਕਾਰਡ ਇਕੱਠਾ ਕਰਕੇ ਤਿਆਰ ਕਰਨਾ ਸੀ, ਵਾਈਟ ਪੇਪਰ ਲਿਖਣੇ ਸੀਗੇ, ਇਹ ਚੈਲੰਜ ਕਰਨਾ ਸੀ ਸਟੇਟ ਨੂੰ, ਉਹਨਾਂ ਨੇ ਕੁਝ ਨਹੀਂ ਕੀਤਾ। ਉਹ ਤਾਂ ਨਹੀਂ ਜੀ ਨਹੀਂ, ਖਾਲੜਾ ਸਾਹਿਬ ਦੀ ਤਾਂ ਇੱਕ ਰਿਪੋਰਟ ਹੈ 25,000 ਬੰਦਿਆਂ ਦੀ ਮਾਝੇ 'ਚ। ਜਿਹੜੇ ਬੀਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਜਦ 99 ਤੋਂ ਬਾਅਦ ਆਇਆ, 5-5 ਰੁਪਏ ਦੇ ਸਟੈਂਪ ਪੇਪਰਾਂ ਦੇ ਉੱਤੇ ਲੋਕਾਂ ਦੇ ਘਰਾਂ ਦੇ ਉੱਤੇ ਜਿਹੜਾ ਵਿਤਕਰਾ ਹੋਇਆ ਹੈਗਾ, ਬੰਦੇ ਚੱਕੇ ਆ, ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਹੈ, ਡਿਸਅਪੀਅਰੈਂਸ ਕੀਤੀ ਹੈ, ਉਹਦੇ ਅਸੀਂ ਪਰਫਾਰਮੇ ਲੈ ਕੇ, ਉਹਨਾਂ ਦਾ ਬਿਆਨ ਲੈ ਕੇ ਜਸਟਿਸ ਕੁਲਦੀਪ ਸਿੰਘ ਵਰਗਿਆਂ ਰਾਹੀਂ ਸੀਬੀਆਈ ਦੀਆਂ ਇਨਵੈਸਟੀਗੇਸ਼ਨ ਕੀਤੀਆਂ।